Bibi Rajni ਦਾ ਇਤਿਹਾਸ ਅਸਲੀ ਹੈ ਜਾਂ ਫਿਰ ਇਹ ਸਿਰਫ ਸਾਡੇ ਪਿਛੋਕੜ ਨਾਲ ਜੋੜ ਦਿੱਤੀ ਗਈ ਇੱਕ ਦੰਤ ਕਥਾ ਮਾਤਰ ਹੈ? ਆਖਿਰ ਕਿਹੜੇ ਇਤਿਹਾਸਿਕ ਸਰੋਤ ਵਿੱਚ ਇਸ ਘਟਨਾ ਦਾ ਜ਼ਿਕਰ ਮਿਲਦਾ ਹੈ? ਇਸ ਵਿਸ਼ੇ ਤੇ ਆ ਰਹੀ ਨਵੀਂ ਫਿਲਮ ਦੀਆਂ ਝਲਕੀਆਂ ਤੇ ਪੁਰਾਣੀ ਫਿਲਮ ਦੇਖਣ ਤੋਂ ਬਾਅਦ ਕੁਝ ਇਹੋ ਜਿਹੀਆਂ ਗੱਲਾਂ ਸਾਫ਼-ਸਾਫ਼ ਨਜ਼ਰ ਆ ਰਹੀਆਂ ਹਨ ਜੋ ਅਸਲ ਇਤਿਹਾਸ ਨਾਲ ਮੇਲ ਨਹੀਂ ਖਾਂਦੀਆਂ। ਸੋ ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਸਿੱਖ ਇਤਿਹਾਸ ਨਾਲ ਜੁੜੇ ਇਸ ਤਰ੍ਹਾਂ ਦੇ ਸ਼ਾਨਦਾਰ ਵੀਡੀਓਜ਼ ਵੇਖਣ ਲਈ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਦੇ ਹੋਏ ਅੱਗੇ ਵਧੀਏ। ਸਿੱਖ ਕੌਮ ਦੇ ਇੱਕ ਬੜੇ ਹੀ ਮਹਾਨ ਕਵੀ ਹੋਏ ਹਨ ਭਾਈ ਸੰਤੋਖ ਸਿੰਘ ਜੀ, ਲਗਭਗ ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ। ਊਂ ਤਾਂ ਭਾਈ ਸੰਤੋਖ ਸਿੰਘ ਜੀ ਨੇ ਕਈ ਮਹਾਨ ਗ੍ਰੰਥ ਲਿਖੇ ਹਨ, ਪਰ ਉਹਨਾਂ ਦੀ ਸਭ ਤੋਂ ਵੱਡੀ ਸੇਵਾ ਇਹ ਹੈ ਕਿ ਭਾਈ ਸੰਤੋਖ ਸਿੰਘ ਜੀ ਨੇ 2.5 ਲੱਖ ਕਾਵਿ ਸ਼ਲੋਕ ਲਿਖ ਕੇ ਪ੍ਰਥਮ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਇਹ ਸੰਪੂਰਨ ਇਤਿਹਾਸ ਦੋ ਗ੍ਰੰਥਾਂ ਵਿੱਚ ਲੜੀਵਾਰ ਸੰਜੋ ਦਿੱਤਾ ਹੈ। ਇਹਨਾਂ ਮਹਾਨ ਗ੍ਰੰਥਾਂ ਦੇ ਨਾਮ ਹਨ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ। ਤੇ ਆ ਜਿਹੜੇ ਦੂਸਰੇ ਗ੍ਰੰਥ ਦਾ ਨਾਮ ਮੈਂ ਲਿਆ, ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ, ਇਹ bibi rajni ਦਾ ਪ੍ਰਸੰਗ ਸਾਨੂੰ ਇਸੇ ਗ੍ਰੰਥ ਵਿੱਚ ਹੀ ਮਿਲਦਾ ਹੈ। ਇਹ ਗੱਲ ਹੈ ਲਗਭਗ 1577 ਦੇ ਲਾਗੇ ਤਾਗੇ ਦੀ। ਪੰਜ ਦਰਿਆਵਾਂ ਦੀ ਇਸ ਧਰਤੀ ਤੇ ਪੱਟੀ ਨਾਂ ਦੀ ਇੱਕ ਨਿੱਕੀ ਜਿਹੀ ਰਿਆਸਤ ਹੋਇਆ ਕਰਦੀ ਸੀ ਤੇ ਉਹਨਾਂ ਸਮਿਆਂ 'ਚ ਪੱਟੀ ਦਾ ਚੌਧਰੀ ਹੁੰਦਾ ਸੀ ਦੁਨੀ ਚੰਦ ਨਾਂ ਦਾ ਇੱਕ ਹੰਕਾਰੀ ਬੰਦਾ। ਇਹ ਰਿਆਸਤ ਉਸ ਸਮੇਂ ਮੁਗਲਾਂ ਦੇ ਅਧੀਨ ਆਉਂਦੀ ਸੀ ਤੇ ਦੁਨੀ ਚੰਦ ਦਿੱਲੀ ਦੇ ਮੁਗਲ ਦਰਬਾਰ ਲਈ ਲਗਾਨ ਵਸੂਲਣ ਦਾ ਕੰਮ ਕਰਦਾ ਸੀ। ਸੋ ਪੱਟੀ ਰਿਆਸਤ ਵਿੱਚ ਉਹਦਾ ਪੂਰਾ ਦਬਦਬਾ ਸੀ। ਐਸ਼ੋ ਆਰਾਮ ਤੇ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਪਰ ਜੇ ਕਮੀ ਦੀ ਗੱਲ ਕਰੀਏ ਤਾਂ ਦੁਨੀ ਚੰਦ ਦੀਆਂ ਪੰਜ ਧੀਆਂ ਸਨ, ਪਰ ਉਹਦਾ ਕੋਈ ਪੁੱਤਰ ਨਹੀਂ ਸੀ। ਕੁਝ ਸਰੋਤਾਂ ਵਿੱਚ ਸੱਤ ਧੀਆਂ ਦਾ ਜ਼ਿਕਰ ਵੀ ਆਉਂਦਾ ਹੈ, ਪਰ ਭਾਈ ਸੰਤੋਖ ਸਿੰਘ ਜੀ ਪੰਜ ਧੀਆਂ ਬਾਰੇ ਹੀ ਲਿਖਦੇ ਹਨ। ਪੁੱਤਰ ਦੀ ਦਾਤ ਲਈ ਦੁਨੀ ਚੰਦ ਨੇ ਬੜੇ ਤਰਲੇ ਮਾਰੇ, ਪਰ ਉਸ ਪਾਲਣਹਾਰ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਚਾਰ ਧੀਆਂ ਤੋਂ ਬਾਅਦ ਜਦੋਂ ਉਹਦੇ ਘਰ ਪੰਜਵੀਂ ਸੰਤਾਨ ਜਨਮ ਲੈਣ ਵਾਲੀ ਸੀ, ਤਾਂ ਉਸ ਸਮੇਂ ਦੁਨੀ ਚੰਦ ਨੇ ਬੜਿਆਂ ਮੰਦਰਾਂ ਮਸੀਤਾਂ 'ਚ ਜਾ ਕੇ ਮੱਥੇ ਰਗੜੇ, ਹਵਨ ਕਰਾਏ ਤੇ ਬੜੇ ਵੱਡੇ ਵੱਡੇ ਦਾਨ ਪੁੰਨ ਕੀਤੇ। ਪਰ ਚਾਰ ਧੀਆਂ ਤੋਂ ਬਾਅਦ ਇਸ ਵਾਰ ਵੀ ਉਹਦੇ ਘਰ ਇੱਕ ਧੀ ਨੇ ਹੀ ਜਨਮ ਲਿਆ। ਇਸ ਬੱਚੀ ਦਾ ਨਾਮ ਰੱਖਿਆ ਗਿਆ ਰਜਨੀ। ਹੁਣ ਦੁਨੀ ਚੰਦ ਦਾ ਰੱਬ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ। ਉਹਨੇ ਆਪਣੇ ਇਲਾਕੇ ਦੇ ਸਾਰੇ ਮੰਦਰ ਮਸੀਤਾਂ ਬੰਦ ਕਰਾਤੇ ਤੇ ਜੇ ਕੋਈ ਰੱਬ ਦਾ ਨਾਂ ਜਪਦਾ ਤਾਂ ਉਹਨੂੰ ਸ਼ਰੇਆਮ ਚੌਰਾਹੇ 'ਚ ਖੜਾ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ। ਇੱਥੋਂ ਤੱਕ ਕਿ ਉਹ ਆਪਣੇ ਆਪ ਨੂੰ ਰੱਬ ਤੋਂ ਵੀ ਉੱਤੇ ਸਮਝਣ ਲੱਗ ਪਿਆ ਸੀ। ਸਮਾਂ ਲੰਘਿਆ ਤੇ bibi rajni ਨੇ ਸੁਰਤ ਸੰਭਾਲੀ, ਪਰ ਕੁਦਰਤੀ ਤੌਰ ਤੇ ਹੀ ਉਹ ਸੁਭਾਅ ਵਿੱਚ ਆਪਣੇ ਪਿਤਾ ਤੋਂ ਬਿਲਕੁਲ ਉਲਟ ਪਰਮਾਤਮਾ ਵਿੱਚ ਅਪਾਰ ਸ਼ਰਧਾ ਰੱਖਦੀ ਸੀ। Bibi rajni ਅਕਸਰ ਇਕੱਲੇ ਬੈਠ ਕੇ ਰੱਬ ਦਾ ਨਾਂ ਜਪਦੀ ਰਹਿੰਦੀ, ਪਰ ਇਹ ਗੱਲਾਂ ਦੁਨੀ ਚੰਦ ਨੂੰ ਬਿਲਕੁਲ ਵੀ ਪਸੰਦ ਨਹੀਂ ਸਨ। ਉਹ ਅਕਸਰ ਇਸ ਗੱਲ ਤੇ bibi rajni ਤੇ ਗੁੱਸਾ ਕਰਦਾ। ਇੱਕ ਦਿਨ ਕੀ ਹੋਇਆ ਕਿ ਦੁਨੀ ਚੰਦ ਨੇ ਆਪਣੀਆਂ ਪੰਜੇ ਧੀਆਂ ਨੂੰ ਕੋਲ ਬੁਲਾ ਕੇ ਪੁੱਛਿਆ, ਇਹ ਗਹਿਣੇ ਗੱਟੇ, ਮਹਿੰਗੇ ਮਹਿੰਗੇ ਕੱਪੜੇ ਤੇ ਵੰਨ ਸਵੰਨਾ ਖਾਣ ਪਾਨ, ਇਹ ਸਭ ਤੁਹਾਨੂੰ ਕੌਣ ਦੇ ਰਿਹਾ ਹੈ? ਤੁਸੀਂ ਕਿਹਦਾ ਦਿੱਤਾ ਖਾਂਦੀਆਂ ਹੋ? ਤਾਂ ਵੱਡੀਆਂ ਚਾਰੇ ਭੈਣਾਂ ਨੇ ਇੱਕੋ ਸੁਰ ਵਿੱਚ ਕਿਹਾ ਕਿ ਪਿਤਾ ਜੀ, ਤੁਸੀਂ ਹੀ ਸਾਡੇ ਪਾਲਣਹਾਰ ਹੋ, ਅਸੀਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ। ਇਹ ਸੁਣ ਕੇ ਦੁਨੀ ਚੰਦ ਬੜਾ ਖੁਸ਼ ਹੋਇਆ, ਪਰ ਉਹਨੇ ਵੇਖਿਆ ਕਿ bibi rajni ਇੱਕ ਪਾਸੇ ਬਿਲਕੁਲ ਚੁੱਪਚਾਪ ਖਲੋਤੇ ਸਨ। ਇਹ ਵੇਖ ਕੇ ਦੁਨੀ ਚੰਦ ਨੇ bibi rajni ਤੋਂ ਇੱਕ ਵਾਰ ਫੇਰ ਇਹੀ ਸਵਾਲ ਕੀਤਾ ਕਿ ਰਜਨੀ, ਤੂੰ ਜਵਾਬ ਨਹੀਂ ਦਿੱਤਾ, ਦੱਸ ਤੂੰ ਕਿਹਦਾ ਦਿੱਤਾ ਖਾਂਦੀ ਹੈ? bibi rajni ਨੇ ਜਵਾਬ ਦਿੱਤਾ ਕਿ ਪਿਤਾ ਜੀ, ਮੈਨੂੰ ਲੱਗਦਾ ਹੈ ਕਿ ਭੈਣਾਂ ਬੜੇ ਵੱਡੇ ਭੁਲੇਖੇ ਵਿੱਚ ਹਨ। ਅਸੀਂ ਸਾਰੇ ਉਸ ਰੱਬ ਦਾ, ਉਸ ਪਾਲਣਹਾਰ ਦਾ ਦਿੱਤਾ ਹੀ ਖਾਂਦੇ ਹਾਂ। ਉਹ ਤਾਂ ਪੱਥਰਾਂ 'ਚ ਬੈਠੇ ਕੀੜੇ ਨੂੰ ਵੀ ਭੁੱਖਾ ਨਹੀਂ ਰਹਿਣ ਦਿੰਦਾ। ਤੁਸੀਂ ਤਾਂ ਬਸ ਇੱਕ ਜਰੀਆ ਮਾਤਰ ਹੋ, ਮੈਂ ਤਾਂ ਉਸ ਰੱਬ ਦਾ ਦਿੱਤਾ ਖਾਂਦੀ ਹਾਂ। ਰਜਨੀ ਦਾ ਇਹ ਜਵਾਬ ਸੁਣ ਕੇ ਦੁਨੀ ਚੰਦ ਗੁੱਸੇ ਨਾਲ ਲਾਲ ਹੋ ਗਿਆ। ਕਹਿੰਦਾ, ਇਹ ਤੈਨੂੰ ਬੜਾ ਵੱਡਾ ਵਹਿਮ ਹੈ ਕਿ ਇਹ ਸਾਰੇ ਐਸ਼ੋ ਆਰਾਮ ਤੈਨੂੰ ਰੱਬ ਦੇ ਰਿਹਾ ਹੈ। ਵੇਖੂੰਗਾ ਜਦੋਂ ਮੈਂ ਆਪਣਾ ਹੱਥ ਤੇਰੇ ਸਿਰ ਤੋਂ ਚੁੱਕ ਲਿਆ ਤੇ ਤੂੰ ਦਾਣੇ ਦਾਣੇ ਨੂੰ ਮੁਥਾਜ ਹੋ ਗਈ, ਫੇਰ ਮੈਂ ਤੈਨੂੰ ਪੁੱਛੂੰਗਾ ਕਿ ਤੂੰ ਕਿਹਦਾ ਦਿੱਤਾ ਖਾਂਦੀ ਹੈ। ਇਸ ਤੋਂ ਬਾਅਦ ਦੁਨੀ ਚੰਦ ਨੇ ਉਹ ਕੀਤਾ ਜੋ ਕੋਈ ਸੁਪਨੇ ਵਿੱਚ ਵੀ ਸੋਚ ਨਹੀਂ ਸੀ ਸਕਦਾ। ਦੁਨੀ ਚੰਦ ਨੇ ਰਜਨੀ ਦੇ ਹਾਣ ਦਾ ਇੱਕ ਮੁੰਡਾ ਲੱਭਿਆ। ਇੱਕ ਤਾਂ ਉਹਦਾ ਸਾਰਾ ਪਿੰਡਾ ਕੋਹੜ ਦਾ ਮਾਰਿਆ ਸੀ ਤੇ ਦੂਜਾ ਉਹ ਅੱਤ ਦਰਜੇ ਦਾ ਗਰੀਬ ਸੀ। ਉਸ ਪਿੰਗਲੇ ਦਾ ਨਾਮ ਸੀ ਵਿਕਰਮ ਦੱਤ। ਉਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਕੋਈ ਵੀ ਉਹਦੀ ਕੋਹੜ ਦੀ ਮਾਰੀ ਬਦਸੂਰਤ ਸ਼ਕਲ ਤੱਕ ਨਹੀਂ ਸੀ ਵੇਖਣੀ ਚਾਹੁੰਦਾ। ਇਸ ਲਈ ਲੋਕ ਉਹਨੂੰ ਆਪਣੇ ਪਿੰਡਾਂ ਨਗਰਾਂ 'ਚ ਵੜਨ ਤੱਕ ਨਹੀਂ ਸੀ ਦਿੰਦੇ। ਹੰਕਾਰ 'ਚ ਅੰਨ੍ਹੇ ਹੋਏ ਦੁਨੀ ਚੰਦ ਨੇ ਇੱਕ ਪੰਡਤ ਬੁਲਾਇਆ ਤੇ ਰਜਨੀ ਦਾ ਵਿਆਹ ਉਸ ਕੋਹੜੀ ਨਾਲ ਕਰਕੇ ਉਹਨਾਂ ਦੋਵਾਂ ਨੂੰ ਨਗਰ 'ਚੋਂ ਬਾਹਰ ਕੱਢਤਾ। ਰਜਨੀ ਨੇ ਆਪਣੇ ਪਿਤਾ ਦੇ ਹੁਕਮ ਨੂੰ ਰੱਬ ਦਾ ਭਾਣਾ ਮੰਨਿਆ ਤੇ ਆਪਣੇ ਪਤੀ ਨੂੰ ਖਾਰੀ 'ਚ ਬਿਠਾ ਕੇ ਨਗਰ ਤੋਂ ਦੂਰ ਚਲੀ ਗਈ। ਇੱਥੇ ਇੱਕ ਗੱਲ ਮੈਂ ਨੋਟ ਕੀਤੀ ਕਿ ਦੋਵਾਂ ਫਿਲਮਾਂ ਵਿੱਚ bibi rajni ਨੂੰ ਆਪਣਾ ਪਤੀ ਇੱਕ ਰੇਹੜੀ 'ਚ ਬਿਠਾ ਕੇ ਖਿੱਚਦੇ ਹੋਏ ਵਿਖਾਇਆ ਗਿਆ ਹੈ, ਪਰ ਭਾਈ ਸੰਤੋਖ ਸਿੰਘ ਜੀ ਇੱਥੇ ਰੇਹੜੀ ਨਹੀਂ, ਖਾਰੀ ਸ਼ਬਦ ਦੀ ਵਰਤੋਂ ਕਰਦੇ ਹਨ। ਤੇ ਖਾਰੀ ਸ਼ਬਦ ਦਾ ਅਰਥ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਲਿਖਦੇ ਹਨ, ਉਹ ਟੋਕਰਾ ਜਿਹਦੇ 'ਚ ਰੱਖ ਕੇ ਭਾਰ ਚੁੱਕਿਆ ਜਾਂਦਾ ਹੈ। ਯਾਨੀ ਕਿ bibi rajni ਜੀ ਆਪਣੇ ਪਤੀ ਨੂੰ ਟੋਕਰੇ 'ਚ ਚੁੱਕ ਕੇ ਪਿੰਡਾਂ ਨਗਰਾਂ ਵਿੱਚ ਫਿਰਦੇ ਤੇ ਭੀਖ ਮੰਗ ਕੇ ਗੁਜ਼ਾਰਾ ਕਰਦੇ। ਵੱਡੇ ਵੱਡੇ ਮਹਿਲਾਂ ਮੁਨਾਰਿਆਂ 'ਚ ਐਸ਼ੋ ਆਰਾਮ ਨਾਲ ਰਹਿਣ ਵਾਲੀ ਧੀ, ਜਿਹਨੇ ਕਦੇ ਪੱਕੀ ਪਕਾਈ ਰੋਟੀ ਵੀ ਆਪ ਥਾਲੀ 'ਚ ਪਾ ਕੇ ਨਹੀਂ ਸੀ ਖਾਧੀ, ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੀ ਸੀ। ਪਰ ਇਸ ਸਮੇਂ ਵੀ ਉਹਨਾਂ ਦੇ ਮੁਖ ਤੇ ਇੱਕੋ ਗੱਲ ਸੀ ਕਿ ਹੇ ਪਰਮਾਤਮਾ, ਜੇ ਇਸ ਤਰ੍ਹਾਂ ਮੰਗ ਤੰਗ ਕੇ ਖਾਣਾ ਹੀ ਤੁਹਾਡੀ ਮਰਜ਼ੀ ਹੈ ਤਾਂ ਮੈਂ ਇਹਦੇ ਵਿੱਚ ਵੀ ਰਾਜੀ ਹਾਂ। ਤੇ ਨਾਲ ਹੀ ਉਹ ਹਰ ਪਲ ਆਪਣੇ ਪਿੰਗਲੇ ਪਤੀ ਦੇ ਸਵਸਥ ਹੋਣ ਲਈ ਅਰਦਾਸ ਵੀ ਕਰਦੀ ਰਹਿੰਦੀ। ਤੇ ਇਸ ਦੌਰਾਨ bibi rajni ਨੇ ਆਪਣੇ ਪਤੀ ਨਾਲ ਕਈ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਹਦੇ ਪਤੀ ਦਾ ਰੋਗ ਦੂਰ ਹੋ ਸਕੇ, ਕਿਉਂਕਿ bibi rajni ਦੇ ਪਿੰਗਲੇ ਪਤੀ ਨੂੰ ਲੋਕ ਪਿੰਡਾਂ 'ਚ ਵੜਨ ਤੱਕ ਨਹੀਂ ਸੀ ਦਿੰਦੇ। ਸੋ ਬੀਬੀ ਜੀ ਉਹਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਮੰਗਣ ਲਈ ਪਿੰਡ 'ਚ ਚਲੇ ਜਾਂਦੇ ਤੇ ਜੋ ਵੀ ਰੁੱਖਾ ਸੁੱਖਾ ਮਿਲਦਾ ਪਹਿਲਾਂ ਆਪਣੇ ਪਤੀ ਨੂੰ ਛਕਾ ਕੇ ਜੇ ਕੁਝ ਬਚ ਜਾਂਦਾ ਤਾਂ ਆਪ ਛਕਦੇ। ਇਸੇ ਤਰ੍ਹਾਂ ਹੀ ਪਿੰਡ-ਪਿੰਡ ਘੁੰਮਦੇ ਇੱਕ ਦਿਨ ਉਹ ਭਾਗਾਂ ਭਰੀ ਧਰਤੀ ਚੱਕ ਰਾਮਦਾਸਪੁਰਾ ਪਹੁੰਚ ਜਾਂਦੇ ਹਨ, ਜਿਸ ਨੂੰ ਅੱਜਕੱਲ੍ਹ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ। ਉਸ ਸਮੇਂ ਇੱਥੇ ਇੱਕ ਪਾਣੀ ਦੀ ਛੱਪੜੀ ਹੁੰਦੀ ਸੀ। bibi rajni ਨੇ ਆਪਣੇ ਪਤੀ ਨੂੰ ਉੱਥੇ ਇੱਕ ਬੇਰੀ ਦੀ ਸੰਘਣੀ ਛਾਵੇਂ ਬਿਠਾ ਦਿੱਤਾ ਤੇ ਆਪ ਤੁੰਗ ਪਿੰਡ, ਜੋ ਕਿ ਅੱਜਕੱਲ੍ਹ ਲਗਭਗ ਸ਼ਹਿਰ ਦੇ ਵਿੱਚ ਹੀ ਆ ਗਿਆ ਹੈ, ਉੱਥੇ ਮੰਗਣ ਲਈ ਤੁਰ ਪਏ। ਜਿਹੜੀ ਬੇਰੀ ਹੇਠਾਂ bibi rajni ਦਾ ਕੋਹੜੀ ਪਤੀ ਬੈਠਾ ਸੀ, ਉੱਥੇ ਕੁਝ ਕਾਂ ਵੀ ਬੈਠੇ ਸਨ। ਉਹ ਵੇਖਦਾ ਹੈ ਕਿ ਇੱਕ ਕਾਂ ਉੱਡ ਕੇ ਆਉਂਦਾ ਹੈ ਤੇ ਛੱਪੜੀ ਦੇ ਪਾਣੀ 'ਚ ਚੁੱਭੀ ਮਾਰਦਾ ਹੈ ਤੇ ਜਦੋਂ ਬਾਹਰ ਨਿਕਲਦਾ ਹੈ ਤਾਂ ਉਹਦਾ ਰੰਗ ਕਾਲੇ ਤੋਂ ਇੱਕਦਮ ਚਿੱਟਾ ਐਨ ਹੰਸ ਵਰਗਾ ਹੋ ਜਾਂਦਾ ਹੈ। ਇਹ ਵੇਖ ਕੇ ਵਿਕਰਮ ਦੱਤ ਹੈਰਾਨ ਰਹਿ ਗਿਆ। ਥੋੜ੍ਹੀ ਦੇਰ ਬਾਅਦ ਇਸੇ ਤਰ੍ਹਾਂ ਹੀ ਇੱਕ ਹੋਰ ਕਾਂ ਵੀ ਛੱਪੜੀ 'ਚ ਚੁੱਭੀ ਮਾਰ ਕੇ ਕਾਇਆ ਬਦਲ ਕੇ ਬਾਹਰ ਨਿਕਲਦਾ ਹੈ। ਇਹ ਵੇਖ ਕੇ ਵਿਕਰਮ ਦੱਤ ਦੇ ਮਨ 'ਚ ਵਿਚਾਰ ਆਇਆ ਕਿ ਲੱਗਦਾ ਜਿਵੇਂ ਇਹ ਕੋਈ ਸਧਾਰਨ ਛੱਪੜੀ ਨਹੀਂ, ਇੱਥੇ ਜ਼ਰੂਰ ਕਿਸੇ ਮਹਾਂਪੁਰਸ਼ ਦੀ ਅਲੌਕਿਕ ਕਿਰਪਾ ਹੋਈ ਹੈ। ਕਿਉਂ ਨਾ ਮੈਂ ਵੀ ਇਸ ਛੱਪੜੀ 'ਚ ਇਸ਼ਨਾਨ ਕਰਕੇ ਵੇਖਾਂ, ਹੋ ਸਕਦਾ ਹੈ ਮੇਰਾ ਵੀ ਕੋਹੜ ਠੀਕ ਹੋ ਜਾਵੇ। ਆਖਰਕਾਰ ਰੱਬ ਤੇ ਭਰੋਸਾ ਕਰਕੇ ਉਹ ਕਿਸੇ ਤਰ੍ਹਾਂ ਰਿੜਦਾ ਘਸੀਟਦਾ ਛੱਪੜੀ ਦੇ ਕੰਢੇ ਜਾ ਪਹੁੰਚਿਆ। ਉਸ ਨੂੰ ਡਰ ਸੀ ਕਿਤੇ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ ਤੇ ਕਿਤੇ ਉਹ ਇਸ ਪਾਣੀ ਵਿੱਚ ਡੁੱਬ ਨਾ ਜਾਵੇ। ਸੋ ਸਹਾਰੇ ਲਈ ਉਸਨੇ ਰੁੱਖ ਦੀ ਇੱਕ ਸ਼ਾਖਾ ਪਕੜੀ ਤੇ ਰੱਬ ਦਾ ਨਾਂ ਧਿਆਉਂਦੇ ਹੋਏ ਪਾਣੀ 'ਚ ਉਤਰ ਗਿਆ। ਤੇ ਜਦੋਂ ਪਾਣੀ ਉਸਦੇ ਸਰੀਰ ਨੂੰ ਲੱਗਿਆ ਤਾਂ ਉਸ ਪਾਲਣਹਾਰ ਦੀ ਕਿਰਪਾ ਨਾਲ ਅਜਿਹਾ ਬਾਕਮਾਲ ਕੌਤਕ ਵਾਪਰਿਆ ਕਿ ਉਹਦੇ ਸਾਰੇ ਜ਼ਖਮ ਮਿਟ ਗਏ, ਉਹਦਾ ਸਾਰਾ ਸਰੀਰ ਪੂਰੀ ਤਰ੍ਹਾਂ ਠੀਕ ਹੋ ਗਿਆ। ਇਹ ਸਭ ਵੇਖ ਕੇ ਵਿਕਰਮ ਦੱਤ ਪੂਰੀ ਤਰ੍ਹਾਂ ਹੈਰਾਨ ਸੀ। ਪਰਮਾਤਮਾ ਦਾ ਸ਼ੁਕਰ ਕਰਦਾ ਹੋਇਆ ਉਹ ਛੱਪੜੀ ਦੇ ਕੰਢੇ ਤੇ ਬੈਠ ਕੇ ਬੇਸਬਰੀ ਨਾਲ ਰਜਨੀ ਦੇ ਆਉਣ ਦੀ ਉਡੀਕ ਕਰਨ ਲੱਗਾ। ਪਰ ਜਦੋਂ ਰਜਨੀ ਵਾਪਸ ਆਈ ਤਾਂ ਆਪਣੇ ਪਤੀ ਨੂੰ ਉੱਥੇ ਨਾ ਵੇਖ ਕੇ ਤੇ ਪਤੀ ਦੀ ਥਾਂ ਕੋਈ ਅਣਜਾਣ ਨੌਜਵਾਨ ਵੇਖ ਕੇ ਡਰ ਗਈ। ਉਹ ਆਪਣੇ ਪਤੀ ਨੂੰ ਪਛਾਣ ਨਹੀਂ ਸੀ ਸਕੀ। ਉਹਦੇ ਮਨ 'ਚ ਆਇਆ ਕਿ ਕਿਤੇ ਇਸ ਨੌਜਵਾਨ ਨੇ ਮੈਨੂੰ ਪਾਉਣ ਲਈ ਮੇਰੇ ਪਤੀ ਨੂੰ ਮਾਰ ਤਾਂ ਨਹੀਂ ਦਿੱਤਾ। ਰਜਨੀ ਦੇ ਪਤੀ ਵਿਕਰਮ ਦੱਤ ਨੇ ਉਹਨੂੰ ਸਾਰੀ ਗੱਲਬਾਤ ਵਿਸਤਾਰ ਨਾਲ ਦੱਸੀ ਕਿ ਕਿਸ ਤਰ੍ਹਾਂ ਉਹਦੇ ਅਥਾਹ ਵਿਸ਼ਵਾਸ ਦਾ ਸਦਕਾ ਪ੍ਰਮਾਤਮਾ ਦੀ ਮਿਹਰ ਹੋਈ ਹੈ। ਪਰ ਵਿਕਰਮ ਦੱਤ ਦੇ ਵਾਰ-ਵਾਰ ਸਮਝਾਉਣ ਤੇ ਵੀ ਰਜਨੀ ਨੂੰ ਵਿਸ਼ਵਾਸ ਨਾ ਆਇਆ ਤੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਉਹਦੀ ਆਵਾਜ਼ ਸੁਣ ਕੇ ਲਾਗੇ-ਤਾਗੇ ਦੇ ਖੇਤਾਂ 'ਚ ਕੰਮ ਕਰ ਰਹੇ ਤਿੰਨ ਚਾਰ ਕਿਸਾਨ ਵੀ ਉੱਥੇ ਇਕੱਠੇ ਹੋ ਗਏ ਤੇ ਸਾਰਾ ਮਸਲਾ ਸੁਣਨ ਤੋਂ ਬਾਅਦ ਉਹਨਾਂ ਸਲਾਹ ਦਿੱਤੀ ਕਿ ਇੱਥੋਂ ਥੋੜ੍ਹੀ ਦੂਰ ਇੱਕ ਬੜੇ ਹੀ ਵੱਡੇ ਮਹਾਂਪੁਰਖ ਸ੍ਰੀ ਗੁਰੂ ਰਾਮਦਾਸ ਜੀ ਦਾ ਦਰਬਾਰ ਚੱਲ ਰਿਹਾ ਹੈ। ਉਹ ਆਪਣੇ ਪੰਥ ਦੇ ਵਡੇਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੌਥੀ ਜੋਤ ਹਨ ਤੇ ਬੜੀ ਹੀ ਰੂਹਾਨੀ ਸ਼ਖਸੀਅਤ ਹਨ। ਤੁਹਾਡੀ ਇਸ ਉਲਝਣ ਦਾ ਹੱਲ ਤਾਂ ਉਹੀ ਜਾਨੀ ਜਾਨ ਮਹਾਂਪੁਰਖ ਹੀ ਕਰ ਸਕਦੇ ਹਨ। ਰਜਨੀ ਤੇ ਉਹਦਾ ਪਤੀ ਇਹ ਸਾਰੀ ਗੱਲ ਸੁਣ ਕੇ ਕਿਸਾਨਾਂ ਦੀ ਦੱਸੀ ਹੋਈ ਦਿਸ਼ਾ ਵੱਲ ਤੁਰ ਪਏ ਤੇ ਜਦੋਂ ਪਹੁੰਚੇ ਤਾਂ ਗੁਰੂ ਸਾਹਿਬ ਆਪਣੇ ਆਸਣ ਤੇ ਵਿਰਾਜਮਾਨ ਸਨ ਤੇ ਗੁਰਬਾਣੀ ਵਿਚਾਰ ਚੱਲ ਰਹੀ ਸੀ। bibi rajni ਨੇ ਗੁਰੂ ਸਾਹਿਬ ਸਾਹਮਣੇ ਬੇਨਤੀ ਕਰਕੇ ਸਾਰੀ ਗੱਲਬਾਤ ਕਹਿ ਸੁਣਾਈ। ਤਦ ਗੁਰੂ ਸਾਹਿਬ ਫਰਮਾਏ ਕਿ ਧੀਏ, ਇਹ ਨੌਜਵਾਨ ਬਿਲਕੁਲ ਠੀਕ ਕਹਿ ਰਿਹਾ ਹੈ। ਇਹ ਤੇਰਾ ਘਰ ਵਾਲਾ ਹੀ ਹੈ। ਤੇਰੀ ਜੋ ਉਸ ਅਕਾਲ ਪੁਰਖ ਵਿੱਚ ਅਪਾਰ ਸ਼ਰਧਾ ਸੀ, ਤੈਨੂੰ ਇਸੇ ਦਾ ਹੀ ਫਲ ਮਿਲਿਆ ਹੈ। ਫੇਰ ਵੀ ਤੇਰੀ ਤਸੱਲੀ ਲਈ ਵਿਕਰਮ ਦੱਤ ਦਾ ਇੱਕ ਹੱਥ, ਜਿਹਦੇ ਨਾਲ ਇਹਨੇ ਦਰਖਤ ਦਾ ਟਾਹਣਾ ਫੜਿਆ ਸੀ, ਉਹ ਹਜੇ ਵੀ ਕੋਹੜ ਨਾਲ ਪ੍ਰਭਾਵਿਤ ਹੈ। ਵਿਕਰਮ ਦੱਤ, ਆਪਣੀ ਪਤਨੀ ਦੀਆਂ ਅੱਖਾਂ ਸਾਹਮਣੇ ਇਹ ਹੱਥ ਛੱਪੜੀ 'ਚ ਡੁਬੋ ਕੇ ਇਹਦੀ ਸ਼ੰਕਾ ਦੂਰ ਕਰ ਦਿਓ। ਇਸ ਤੋਂ ਬਾਅਦ ਵਿਕਰਮ ਦੱਤ ਨੇ ਵੀ ਠੀਕ ਉਵੇਂ ਹੀ ਕੀਤਾ। ਇਹ ਵੇਖ ਕੇ ਰਜਨੀ ਨੂੰ ਪੂਰਨ ਵਿਸ਼ਵਾਸ ਹੋ ਗਿਆ ਤੇ ਉਹਨੇ ਰੱਬ ਦਾ ਲੱਖ ਲੱਖ ਸ਼ੁਕਰੀਆ ਕੀਤਾ। ਇਸ ਤੋਂ ਬਾਅਦ ਇਹ ਦੋਵੇਂ ਪੱਕੇ ਤੌਰ ਤੇ ਹੀ ਉੱਥੇ ਚੱਕ ਰਾਮਦਾਸਪੁਰਾ ਵਿੱਚ ਹੀ ਵਸ ਗਏ। ਨਾਲੇ ਤਾਂ ਉੱਥੇ ਕਾਰ ਸੇਵਾ ਵਿੱਚ ਹਿੱਸਾ ਪਾਉਂਦੇ ਤੇ ਨਾਲੇ ਆਪਦਾ ਰੁਜ਼ਗਾਰ ਚਲਾਉਂਦੇ।
ਦਰਅਸਲ ਹੁਣ ਵਿਕਰਮ ਦੱਤ ਨੇ ਆਪਣਾ ਘਰ ਚਲਾਉਣ ਲਈ ਇੱਕ ਨਿੱਕਾ ਜਿਹਾ ਕਿੱਤਾ ਸ਼ੁਰੂ ਕਰ ਲਿਆ ਸੀ ਤੇ ਪ੍ਰਮਾਤਮਾ ਨੇ ਐਸੀ ਖੇਡ ਰਚਾਈ, ਕੁਝ ਕੁ ਸਾਲਾਂ ਵਿੱਚ ਹੀ ਉਹਦੇ ਕਾਰੋਬਾਰ ਨੇ ਐਸੀ ਤਰੱਕੀ ਕੀਤੀ ਕਿ ਇੱਕ ਵਾਰ ਫੇਰ bibi rajni ਨੌਕਰਾਂ ਚਾਕਰਾਂ ਤੇ ਹਵੇਲੀਆਂ ਵਾਲੀ ਹੋ ਗਈ। ਉਹਦੇ ਘਰ ਵਿੱਚ ਅਥਾਹ ਧਨ ਬਰਸ ਰਿਹਾ ਸੀ ਤੇ ਇਸੇ ਤਰ੍ਹਾਂ ਹੀ ਸੁੱਖ ਸੁਖਾਂ ਨਾਲ ਸਮਾਂ ਲੰਘਦਾ ਗਿਆ। ਰੋਜ਼ਾਨਾ ਵਾਂਗ ਇੱਕ ਦਿਨ bibi rajni ਅੰਮ੍ਰਿਤ ਵੇਲੇ ਗੁਰੂ ਘਰ ਵਿੱਚ ਹਾਜ਼ਰੀ ਲਵਾ ਕੇ ਵਾਪਸ ਘਰ ਨੂੰ ਆ ਰਹੀ ਸੀ ਤਾਂ ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਮੰਗਤਾ ਟੱਕਰਿਆ। ਵੇਖਣ ਝਾਖਣ ਤੇ ਕੱਦ ਕਾਠੀ ਤੋਂ ਉਸ ਨੂੰ ਸ਼ੱਕ ਪਿਆ ਤਾਂ ਰਜਨੀ ਨੇ ਪੁੱਛ ਹੀ ਲਿਆ ਕਿ ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਂ ਕੀ ਹੈ? ਰਜਨੀ ਦਾ ਸ਼ੱਕ ਬਿਲਕੁਲ ਠੀਕ ਨਿਕਲਿਆ। ਇਹ ਬਜ਼ੁਰਗ ਮੰਗਤਾ ਉਸ ਦਾ ਪਿਤਾ ਦੁਨੀ ਚੰਦ ਹੀ ਸੀ। ਪੁੱਛਣ ਤੇ ਉਸਨੇ ਦੱਸਿਆ ਕਿ ਧੀਏ, ਜਦੋਂ ਦੀ ਤੂੰ ਮੇਰੇ ਘਰ ਚੋਂ ਗਈ ਹੈ, ਮੇਰੇ ਪੁੱਠੇ ਦਿਨ ਸ਼ੁਰੂ ਹੋ ਗਏ, ਘਾਟੇ ਤੇ ਘਾਟਾ ਪੈਂਦਾ ਗਿਆ ਤੇ ਇਹਨਾਂ ਘਾਟਿਆਂ ਕਰਕੇ ਹੀ ਅੱਜ ਮੈਂ ਮੰਗ ਕੇ ਖਾਣ ਤੇ ਮਜਬੂਰ ਹੋ ਗਿਆ ਹਾਂ। ਉਸ ਅਕਾਲ ਪੁਰਖ ਦੇ ਪਰਮਾਤਮਾ ਦੇ ਰੰਗ ਨਿਆਰੇ ਹਨ। ਕੌਣ ਕਿਹਦੇ ਭਾਗਾਂ ਦਾ ਖਾ ਰਿਹਾ ਹੈ, ਇਹ ਤਾਂ ਬਸ ਉਹ ਅਕਾਲ ਪੁਰਖ ਸੱਚਾ ਪਿਤਾ ਪਰਮਾਤਮਾ ਹੀ ਜਾਣਦਾ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਤਾਂ ਗੁਰੂ ਸਾਹਿਬ ਤੇ ਅਪਾਰ ਸ਼ਰਧਾ ਰੱਖਣ ਵਾਲੇ ਭਾਈ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ, ਜੋ ਇੱਕ ਸਿੱਖ ਹੋਣ ਦੇ ਬਾਵਜੂਦ ਜ਼ਾਲਮ ਔਰੰਗਜ਼ੇਬ ਦੇ ਮੁਗਲ ਰਾਜ ਵਿੱਚ ਵੀ ਅੱਜ ਦੇ ਅੰਬਾਨੀ ਅਡਾਨੀ ਜਿੰਨੀ ਪਾਵਰ ਰੱਖਦੇ ਸਨ ਤੇ ਖੁਦ ਔਰੰਗਜ਼ੇਬ ਨੇ ਉਹਨਾਂ ਨੂੰ ਕਤਲ ਤੱਕ ਕਰਨ ਦੀ ਛੂਟ ਦਿੱਤੀ ਹੋਈ ਸੀ। ਵੀਡੀਓ ਨੂੰ ਲਾਈਕ ਕਰਕੇ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਟਾਈਪ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ bibi rajni ਤੇ ਬਣੀ ਇਹ ਨਵੀਂ ਫਿਲਮ ਵੇਖਣ ਜਾਓਗੇ ਜਾਂ ਨਹੀਂ, ਤੇ ਹਮੇਸ਼ਾ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।